ਬੀਤੇ ਦਿਨਾਂ ਦੇ ਵਿੱਚ ਇੱਕ ਔਰਤ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝ ਕੀਤੀ ਗਈ ਸੀ ਉਸ ਵੀਡੀਓ ਦੇ ਵਿੱਚ ਇੱਕ ਔਰਤ ਦੇ ਵੱਲੋਂ ਬਾਬੇ ਲੱਖੇ ਦੇ ਖਿਲਾਫ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਲਗਾਏ ਸਨ ਅਤੇ ਕਿਹਾ ਸੀ ਕਿ ਬਾਬੇ ਲੱਖੇ ਦੇ ਕਮਰੇ ਦੇ ਵਿੱਚ ਮੀਟ ਮੱਛੀ ਵੀ ਬਣਦਾ ਹੈ ਅਤੇ ਨਾਲ ਹੀ ਉਹਨਾਂ ਨੇ ਵੀਡੀਓ ਦੇ ਬਾਰੇ ਕਿਹਾ ਕਿ ਮੇਰੀ ਇਸ ਵੀਡੀਓ ਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਤੱਕ ਪਹੁੰਚਦੀ ਜ਼ਰੂਰ ਕੀਤੀ ਜਾਵੇ ਅਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਤੱਕ ਉਹ ਵੀਡੀਓ ਪਹੁੰਚ ਜਾਂਦੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਵੀਡੀਓ ਆਪਣੇ ਪੇਜ ਤੇ ਅਪਲੋਡ ਕਰ ਦਿੰਦੇ ਨੇ ਅਤੇ ਜਿਸ ਤੋਂ ਬਾਦ ਇਹ ਮੁੱਦਾ ਕਾਫੀ ਗਰਮਾ ਜਾਂਦਾ ਹੈ ਅਤੇ ਨਾਨਕ ਸਰ ਕਲੇਰਾ ਦੇ ਵੱਲੋਂ ਇੱਕ ਸਮੂਹ ਸੰਤ ਸਮਾਜ ਇਕੱਠ ਬੁਲਾਇਆ ਗਿਆ ਸੀ ਜੋ ਕਿ ਬੀਤੇ ਦਿਨ ਹੀ 5 ਦਸੰਬਰ ਨੂੰ ਨਾਨਕ ਸਰ ਕਲੇਰਾ ਦੇ ਵਿੱਚ ਸਮੂਹ ਸੰਤ ਸਮਾਜ ਇਕੱਠ ਹੋਇਆ ਅਤੇ ਉਸ ਕਾਠ ਦੇ ਵਿੱਚ 96 ਕਰੋੜ ਹੀ ਨਿਹੰਗ ਸਿੰਘ ਬਾਬਾ ਬਲਬੀਰ ਸਿੰਘ ਵੀ ਪਹੁੰਚੇ ਅਤੇ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਖਿਲਾਫ ਕਾਫੀ ਉਹਨਾਂ ਨੇ ਗੱਲਾਂ ਬਾਤਾਂ ਵੀ ਕਹੀਆਂ ਜਿਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਵੱਲੋਂ ਆਹ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਸਾਂਝੀ ਕੀਤੀ ਗਈ ਹੈ ਇਸ ਵੀਡੀਓ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਵੱਲੋਂ ਸਮੂਹ ਸੰਤ ਸਮਾਜ ਇਕੱਠ ਦੇ ਵਿੱਚ ਜੋ ਗੱਲਾਂ ਉਹਨਾਂ ਦੇ ਬਾਰੇ ਕਹੀਆਂ ਗਈਆਂ ਉਹਨਾਂ ਦਾ ਜਵਾਬ ਦਿੰਦੇ ਹੋਏ ਕੀ ਕਿਹਾ ਆਓ ਸੁਣਦੇ ਹਾਂ ਸੰਗਤ ਮੈਨੂੰ ਕਹੇ ਜੁੱਤੀਆਂ ਝਾੜ ਤੇ ਮੈਂ ਜੁੱਤੀਆਂ ਝਾੜੂਗਾ ਸੰਗਤ ਸੰਗਤ ਕਦੇ ਸਾਡੇ ਮੂਰੇ ਝੋਕ ਮਹਿਰੋ ਵਾਲਿਆ ਤੂੰ ਗਲਤ ਹੈ ਤੇ ਮੈਂ ਸੰਗਤ ਤੋਂ ਮਾਫੀ ਮੰਗੂਗਾ ਤੇ ਜਿਉਂਦੇ ਜਿਵੇਂ ਤੇਰੇ ਤੋਂ ਜੇ ਚਟ ਕੱਪੜੇ ਤੇ ਜਾਂ ਇਸ ਸਟੇਜ ਤੇ ਬੈਠੇ ਸਾਹਰ ਕਹਿ ਦੇਣਗੇ ਕਿ ਮਹਿਰੋ ਵਾਲੇ ਦਾ ਪੋਟਾ ਪੋਟਾ ਅਸੀਂ ਵੜਦੇ ਆਂਗੇ ਤੇ ਮਹਿਰੋ ਵਾਲੇ ਤੋਂ ਮਾਫੀ ਮੰਗਾਵਾਂਗੇ ਇਹ ਤੁਸੀਂ ਸੁਪਨੇ ਚ ਲੱਵਾ ਬਤਾ ਆਖ ਰਹੀਆਂ ਸੁੱਤੇ ਬਿਆਣੇ ਸਟੇਜਾਂ ਦੇ ਉੱਤੇ ਮਹਿਰੋ ਵਾਲਾ ਕੋਈ ਐਹੋ ਜੀ ਸ਼ਹਿ ਨਹੀਂ ਹੈ ਜਿੱਦਾਂ ਤੁਸੀਂ ਇਸ ਸਟੇਜ ਤੇ ਬਹਿ ਕੇ ਖੜ ਕੇ ਮਾਫੀ ਮੰਗਵੀਂ ਮੰਗਵਾ ਲੋਂਗੇ ਰਾਬੀ ਰੱਖਾ ਤੁਹਾਡਾ ਦਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਰ ਦਾ ਸਾਥ ਛੱਡ ਦੀ ਕਲਾ ਦੇ ਵਿੱਚ ਇ ਸਾਡੇ ਕੋਲ ਕੋਈ ਗੱਲ ਰੱਖਣ ਨੂੰ ਗੱਲ ਨਹੀਂ ਹੈ ਜਾਂ ਸਾਡੇ ਕੋਲ ਪਾਉਣ ਨੂੰ ਵੀਡੀਓ ਨਹੀਂ ਹੈਗੀਆਂ ਜਾਂ ਫੋਟੋ ਨਹੀਂ ਹੈਗੀਆਂ ਚਾਪ ਇਸ ਕਰਕੇ ਅਸੀਂ ਸਾਨੂੰ ਕਈ ਇਦਾਂ ਦੇ ਸਿੰਘਾਂ ਦੇ ਵੀ ਫੋਨ ਆਏ ਪਰਿਵਾਰਾਂ ਦੇ ਫੋਨ ਵੀ ਆਏ ਵੀ ਭਾਈ ਸਾਹਿਬ ਵੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਕੀਤੀ ਤੇ ਇਹਨੂੰ ਆਪਾਂ ਜ਼ਿਆਦਾ ਲਮਕਾਈਏ ਨਾ ਤੇ ਇਸ ਚੀਜ਼ ਨੂੰ ਰੋਕ ਕੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਉਹ ਤੁਸੀਂ ਕਰਦੇ ਹੋ ਇਦਾਂ ਆਪਾਂ ਵਾਰ-ਵਾਰ ਇਹਨਾਂ ਨੂੰ ਨਾ ਕਰੀਏ ਇੱਕ ਬੀਬੀ ਦੀ ਅਮਰਤਧਾਰੀ ਬੀਬੀ ਜੀ ਦੇ ਕੇਸ ਕੀ ਸਜਾਈ ਹੋਈ ਆ ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਸਾਰੇ ਪੇਜਾਂ ਤੇ ਤੇ ਪ੍ਰੈਸ ਚੈਨਲਾਂ ਤੇ ਉਹਦੇ ਲੋ ਉਹਦੇ ਲੋ ਇਲਜ਼ਾਮ ਲਾਇਆ ਜਾਂਦੇ ਲੱਖੇ ਬਾਬੇ ਤੇ ਵੀ ਇਹਨੇ ਉੱਥੇ ਆ ਆ ਕੁਝ ਕੀਤਾ ਉਹਨੇ ਮੱਛੀਆਂ ਕਾਧੀਆਂ ਇਦਾਂ ਉਦਾਂ ਦੀਆਂ ਗੱਲਾਂ ਬੱਤਾ ਹੋਈਆਂ ਤੇ ਬਕਾਇਦਾ ਬੀਬੀ ਨੇ ਮੇਰਾ ਨਾਂ ਲਿਆ ਵੀਡੀਓ ਦੇ ਵਿੱਚ ਵੀ ਅਮਰਤਪਾਲ ਸਿੰਘ ਮੇਰੇ ਤੱਕ ਪਹੁੰਚਦੀ ਕਰਨੀ ਚਾਹੁੰਦੀ ਵੀਡੀਓ ਮੈਂ ਉਸ ਵੀਡੀਓ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ ਸਿਰਫ ਵੀਡੀਓ ਪਾ ਕੇ ਜਰੂਰ ਕਿਹਾ ਸੀ ਮੇਰੇ ਤੱਕ ਪਹੁੰਚ ਕੇ ਕਿਉਂਕਿ ਮੈਨੂੰ ਭੇਜ ਬਹੁਤ ਜਾਣੇ ਰਹੇ ਸੀ ਮੈਂ ਕਿਹਾ ਵੀ ਪਹੁੰਚ ਗਈ ਮੇਰੇ ਤੱਕ ਇਹਨਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਕੋਈ ਇਹ ਨਾ ਤੇ ਇਲਜ਼ਾਮ ਲਾਇਆ ਹੋਵੇ ਤਾਂ ਦੱਸੋ ਮੈਂ ਉਹ ਗੱਲਾਂ ਕੀਤੀਆਂ ਜਿਹੜੀਆਂ ਵਾਪਰ ਚੁੱਕੀਆਂ ਨੇ ਗੱਲ ਚਰਨ ਘਟ ਵਾਲੇ ਮਸਲੇ ਤੋਂ ਸ਼ੁਰੂ ਹੁੰਦੀ ਹੈ ਜੱਸੀ ਦੀ ਵੀਡੀਓ ਤੇ ਆ ਕੇ ਖਤਮ ਹੋ ਜਾਂਦੀ ਹੈ ਫਿਰ ਕਈ ਬੱਚਿਆਂ ਨੇ ਸਾਡੇ ਤੱਕ ਪਹੁੰਚ ਕੀਤੀ ਹੁਣ ਆਉਂਦੀ ਹੈ ਗੱਲਬਾਤ ਇਹਨਾਂ ਦੀ 5 ਤਰੀਕ ਵਾਲੇ ਕੱਠ ਤੇ ਜਿਹੜਾ ਅੱਜ ਕੱਠ ਹੋਇਆ ਹਾਲਾ ਕਿ ਅਸੀਂ ਵੀ ਉੱਥੇ ਨੇੜੇ ਤੇੜੇ ਸੀ ਕੋਈ ਨਾ ਰਾਦਾ ਸੀ ਕੱਠ ਦੇ ਵਿੱਚ ਜਾਣ ਦਾ ਐਡੇ ਡਰੂ ਬੰਦੇ ਨਹੀਂ ਹੈ ਤੇ ਅਸੀਂ ਬਾਬਿਆ ਲਖਿਆ ਐਡੇ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਵੇਂ ਤੁਹਾਡੇ ਤੋਂ ਵੀ ਇੱਕ ਬਾਬੇ ਨੇ ਬੋਲਿਆ ਸੀ ਵੀ ਉਹ ਇੱਥੇ ਆ ਕੇ ਦਿਖਾਵੇ ਤੇ ਇਹ ਭੁੱਲ ਜਿਓ ਤੁਸੀਂ ਮੈਂ ਜੋ ਗੱਲ ਵੀ ਕੀਤੀ ਆ ਗਰਾਊਂਡ ਲੈਵਲ ਤੇ ਰਹਿ ਕੇ ਕੀਤੀ ਆ ਤੇ ਮੈਨੂੰ ਮੌਤ ਮੁਕ ਦਾ ਡਰ ਨਹੀਂ ਹੈ ਕਿ ਵੀ ਜੇ ਤੁਸੀਂ ਇਹ ਸਾਧ ਸਾਰੇ ਇਕੱਠੇ ਹੋ ਕੇ ਕਹਿ ਦੋਗੇ ਵੀ ਮੈਰੋਂ ਵਾਲਾ ਸਾਡੇ ਸਾਹਮਣੇ ਆ ਕੇ ਟੈਗ ਨਹੀਂ ਸਕਦਾ ਮੈਂ ਤਾਂ ਤੁਹਾਨੂੰ ਪੁੱਛਦਾ ਵੀ ਲਖਿਆ ਤੂੰ ਤਾਂ ਸੁਨੇਹਾ ਬਾਬੇ ਜੋਨੀ ਰਾਹੀਂ ਇਹ ਪਹੁੰਚਦਾ ਕੀਤਾ ਸੀ ਵੀ ਮੈਰੋਂ ਵਾਲ ਨੂੰ ਕਹਦੇ ਭਾਨ ਭਾਜਦਾਂ ਨੂੰ ਵਾਹਣ ਇੱਕੋ ਜੇ ਹੁੰਦੇ ਆ ਤੇ ਫਿਰ ਆ ਆਪਣੇ ਵਾਹਣ ਦੇ ਵਿੱਚ ਪੁਲਿਸ ਤੇ ਦੂਜੇ ਬਾਬੇ ਕਿਹਨੇ ਵਾੜ ਲਏ ਬਈ ਵਾਹਣ ਇੱਕੋ ਜੇ ਹੋ ਸਕਦੇ ਤੈਨੂੰ ਕਿਹਾ ਸੀ ਨਾ ਨਸਲ ਦਾ ਫਰਕ ਆ ਆ ਵੇਖ ਲੈ ਮੈਂ ਤਾਂ ਕੱਲਾ ਹੀ ਸੀਗਾ ਕੱਲਾ ਹੈਗਾ ਕੱਲਾ ਹੀ ਰਹੂੰਗਾ ਤੇ ਯਾਰ ਤੂੰ ਦੂਜੇ ਵਿੱਚ ਕਿਉਂ ਵਾੜ ਲੇ ਨਾਲੇ ਪੁਲਿਸ ਵਾਰਡਲੀ ਵਿੱਚ ਹੁਣ ਪੁਲਿਸ ਨੂੰ ਕਹਿਤਾ ਵੀ ਇਹਦੇ ਤੇ ਕਾਰਵਾਈ ਕਰੋ ਉਹ ਵਿੱਚ ਬਾਬਾ ਬਲਵੀਰ ਸਿੰਘ ਵੀ ਬੋਲੀ ਜਾਂਦਾ ਵੀ ਕਹੀ ਜਾਂਦਾ ਵੀ ਜਿਵੇਂ ਚੰਦੂ ਦੇ ਪਤਾ ਨਹੀਂ ਕੀ ਨਕੇਲ ਪਾ ਕੇ ਜਾਂ ਕੇ ਨੂੰ ਬੰਨ ਕੇ ਲਿਆਂਦਾ ਸੀ ਅਸੀਂ ਆਪਦੀ ਕਾਰਵਾਈ ਕਰਾਂਗੇ ਬਾਬਾ ਬਲਵੀਰ ਸਿੰਘ ਜੀ ਆਪਣਾ ਇਹ ਮਸਲਾ ਨਹੀਂ ਹੈਗਾ ਆਪਣਾ ਸਿਸਟਮ ਨਹੀਂ ਹੈ ਇਹ ਜੇ ਬਹੁਤ ਹੀ ਏਦਾਂ ਦੀ ਕੋਈ ਗੱਲਬਾਤ ਹੈ ਦੇਖੋ ਮੇਰਾ ਇਹਨਾਂ ਨਾਲ ਚੱਲ ਰਿਹਾ ਵਾ ਮੈਨੂੰ ਇੱਧਰ ਹੀ ਰਹਿਣ ਦਿਓ ਜੇ ਏਦਾਂ ਦੀ ਗੱਲਬਾਤ ਹੈ ਤੁਸੀਂ ਵੀਡੀਓ ਪਾ ਕੇ ਨਾਲਖ ਸਰ ਦੇ ਤੇ ਤੁਸੀਂ ਇਹ ਗੱਲਬਾਤ ਕਹਿ ਦਿਓ ਵੀ ਪ੍ਰਸ਼ਾਸਨ ਇਸ ਚੱਕਰ ਤੋਂ ਬਾਹਰ ਹੋ ਜੇ ਵੀ ਅਸੀਂ ਮੈਰੋ ਵਾਲੇ ਨੂੰ ਵੇਖਾਂਗੇ ਤੇ ਫਿਰ ਆਪਾਂ ਆਪਦਾ ਹੀ ਕੰਮ ਚ ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ ਆ ਬਾਬਾ ਜੀ ਸਟੇਜਾਂ ਤੋਂ ਵੀ ਬੰਨ ਕੇ ਲੈ ਜਾਗੇ ਸੰਗਲਾ ਲਾ ਕੇ ਇੱਥੇ ਲਿਆਵਾਂਗੇ ਇਹਨਾਂ ਤੋਂ ਮਾਫੀ ਮੰਗਾਵਾਂਗੇ ਇਹ ਇਹ ਨਹੀਂ ਹੋ ਸਕਦਾ ਕਦੇ ਜ਼ਿੰਦਗੀ ਦੇ ਵਿੱਚ ਵੀ ਮੈਥੋਂ ਜ਼ਿੰਦਗੀ 'ਚ ਗਲਤੀ ਹੋਈ ਮੈਂ ਸੰਗਲ ਤੋਂ ਮਾਫੀ ਜ਼ਰੂਰ ਮੰਗ ਸਕਦਾ ਤੇ ਜੇ ਤੁਸੀਂ ਕਹਿੰਦੇ ਤੁਸੀਂ ਮੈਨੂੰ ਸੰਗਲ ਸੰਗਲ ਨਾਲ ਬੰਨ ਕੇ ਲੈ ਜਾਓਗੇ ਤੇ ਨਾਲ ਸਾਰਿਆਂ ਦੇ ਪੈਰਾਂ 'ਚ ਸੈੜਦੋਂਗੇ ਇਹ ਕੋਈ ਹੋਰ ਜੜਮ ਜੁੜਨ ਦੀ ਗੱਲਬਾਤ ਆ ਖੂਫਤੀ ਹੋਣੀ ਉਹ ਵੀ ਸੁਪਨੇ ਦੇ ਵਿੱਚ ਤੁਸੀਂ ਇਹ ਨਹੀਂ ਹੋ ਸਕਦੀ ਮਾਰ ਸਕਦੇ ਤੁਸੀਂ ਮੈਨੂੰ ਮਾਰ ਸਕਦੇ ਹੋਰ ਤੁਸੀਂ ਬੰਨ ਕੇ ਲੈ ਜਾਓਗੇ ਤੁਸੀਂ ਮੇਰੇ ਤੋਂ ਮਾਫੀ ਮੰਗਵਾ ਲੋਗੇ ਉਹੀ ਤਾਂ ਮੈਂ ਚੈੱਕ ਕਰਕੇ ਵੱਡ ਵੀ ਤਾਂ ਉਹ ਨਾ ਤਾਂ ਵੀ ਮੇਰੇ ਕਿਹੇ ਰੂਮ ਦੇ ਵਿੱਚੋਂ ਮਾਫੀ ਦੀ ਆਵਾਜ਼ ਨਹੀਂ ਆਉਣੀ ਇਹਨਾਂ ਦੇ ਪ੍ਰਤੀ ਉਹ ਤਾਂ ਮੈਂ ਸੰਗਤ ਕਰਕੇ ਚੁੱਪ ਹੋ ਗਿਆ ਵੀ ਗੁਰੂ ਘਰਾਂ ਦੀ ਤੇ ਸਿੱਖਾਂ ਦੀ ਨਿੰਦਿਆ ਹੁੰਦੀ ਹੈ ਵੀ ਜਦੋਂ ਅਸੀਂ ਸਿੰਘਾਂ ਨੇ ਸਾਨੂੰ ਬੱਚਿਆਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ ਤੇ ਵੈਸੇ ਧਾਰਮਿਕ ਤੌਰ ਤੇ ਤੁਹਾਨੂੰ ਦੱਸਦਾ ਵੀ ਇਹਨਾਂ ਦੇ ਉੱਥੇ ਸਥਾਨਾਂ ਤੇ ਇੱਕ ਕਰਮ ਹੋਇਆ ਤੇ ਇੱਕ ਕਸੂਰਵਾਰਾ ਤੇ ਇਹਨਾਂ ਤੇ ਕਾਰਵਾਈ ਕਰਨੀ ਹੈ ਤੇ ਉਹ ਅਸੀਂ ਕਰਾਂਗੇ ਜਰੂਰ ਕਿੰਨੀਆਂ ਪ੍ਰਭਾਸ਼ਾ ਦਿੱਤੀਆਂ ਚਰਨ ਘਟ ਵਾਲੇ ਮਸਲੇ ਦੇ ਵਿੱਚ ਚਾਰ ਬੀਬੀਆਂ ਸਾਹਮਣੇ ਆਈਆਂ ਵਿੱਧ ਪ੍ਰੂਫ ਦਿੱਤੇ ਆ ਜਸੀ ਨੇ ਉਹ 8 ਸਾਲ ਦੇ ਬੱਚੇ ਨਾਲ ਕਰਮ ਕੀਤਾ ਵਾ ਕਮਰੇ ਦੇ ਵਿੱਚ ਵਾਰ ਫੇਰ ਇੱਕ ਬੀਬੀ ਆ ਜਿਹੜੀ ਹੋਰ ਸਿੰਘਾਂ ਨੇ ਉੱਥੇ ਜਗਰਾਵ ਮੋਰਚਾ ਲਾ ਕੇ ਪਰਚਾ ਦਾਜ ਕਰਾਇਆ ਸੀ ਉਹਨਾਂ ਦੇ ਪਰਿਵਾਰ ਦੀ ਰੈਕੀ ਕਰਵਾਈ ਆ ਤੁਸੀਂ ਨਾਲਖਸਰਿਆਂ ਨੇ ਮਾਰਨ ਵਾਸਤੇ ਫੇਰ ਇੱਕ ਹੋਰ ਬੱਚਾ ਸਾਹਮਣੇ ਆਇਆ ਸੀ ਇੱਕ ਬੰਦੇ ਨੇ ਸਾਨੂੰ ਥੋੜੇ ਬਾਰੇ ਗੱਲਬਾਤ ਕੀਤੀ ਤਾਂ ਛੋਟੀਆਂ ਗੱਡੀਆਂ ਸਾਹਮਣੇ ਉਹਨਾਂ ਦੇ ਘਰ ਮੂਰੇ ਖੜਗੀਆਂ ਸੀਗੀਆਂ ਵੀ ਆਹ ਤ ਪਾਲਿਆ ਨਹੀਂ ਥਿਹਾਣਾ ਜੇ ਮਰ ਵਾਲੇ ਨੂੰ ਕੋਈ ਗੱਲ ਦੱਸੀ ਮੈਂ ਤਿੰਨਾ ਮੁਖੀਆਂ ਦਾ ਫੇਰਵਾ ਦਿੱਤਾ ਸੀ ਤਿੰਨਾ ਮੁਖੀਆਂ ਤੇ ਇਲਜ਼ਾਮ ਨਹੀਂ ਸੀ ਲਾਇਆ ਘਾਲੇ ਤੇ ਲਾਇਆ ਘਾਲੇ ਨਸ਼ਾ ਵੇਚਦਾ ਸੀ ਘਾਲੇ ਦੇ ਉੱਥੇ ਸਰਾ ਦੇ ਵਿੱਚੋਂ ਘਾਲੇ ਦਾ ਸਕਾ ਪਾੜ ਜਾ ਰਵੇਸ਼ ਜਿਹੜਾ ਉਹ ਫੜਿਆ ਗਿਆ ਸੀ ਤੁਸੀਂ ਮੈਂ ਮੈਂ ਇਲਜ਼ਾਮ ਕਿਹਦੇ ਤੇ ਲਾਤੇ ਮੈਂ ਤਾਂ ਤੁਹਾਡੇ ਸਿਸਟਮ ਤੇ ਲਾਇਆ ਤੇ ਉਹ ਇਲਜ਼ਾਮ ਥੋੜੀ ਉਹਦਾ ਹਕੀਕਤਾਂ ਸੱਚੀਆਂ ਵਾ ਤੁਸੀਂ ਬੀਬੀ ਤੇ ਕਾਰਵਾਈ ਕਰਨੀ ਕਰੋ ਉਹਨੇ ਇਲਜ਼ਾਮ ਲਾਇਆ ਉਹ ਸੱਚੀ ਝੂਠੀ ਹੋਊਗੀ ਭਾਈ ਉਹ ਜਾਣੇ ਤੁਸੀਂ ਜਾਣੇ ਤੁਹਾਡਾ ਕੰਮ ਜਾਣੇ ਉਹਨੇ ਤਾਂ ਮੇਰਾ ਨਾਮ ਲਿਆ ਮੈਂ ਚਲੋ ਇਹ ਕਹਤਾ ਮੇਰੇ ਤੱਕ ਪਹੁੰਚ ਗਈ ਮੈਂ ਤਾਂ ਉਹਦੇ ਬਾਰੇ ਸਵਾਲ ਹੀ ਨਹੀਂ ਖੜਾ ਕੀਤਾ ਤੁਹਾਡੇ ਕੋਲੇ ਬਾਬਾ ਜੀ ਤੇ ਤੁਸੀਂ ਤੁਹਾਨੂੰ ਇਹ ਹੁਣ ਸੰਗ ਤੁਹਾਨੂੰ ਮੈਂ ਕੁਝ ਗੱਲਾਂ ਕਹਿਣਗਾ ਪੰਜਾਬ ਦੇ ਵਿੱਚ ਇਹਨਾਂ 24 ਸਾਲਾਂ ਦੇ ਵਿੱਚ ਘੱਟੋ ਘੱਟ 300 ਤੋਂ ਵੱਧ ਬੇਅਦਵੀ ਹੋ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹ ਬੇਅਦਵੀ ਅੱਗਾਂ ਵੀ ਲਾਈਆਂ ਗਈਆਂ ਗੀਆਂ ਗੁਰੂਗਰਾ ਸਾਹਿਬ ਗਲੀਆਂ 'ਚ ਵੀ ਸਿੱਟਿਆ ਗਿਆ ਨਾਲੀਆਂ 'ਚ ਵੀ ਸਿੱਟਿਆ ਗਿਆ ਰੂੜੀਆਂ 'ਚ ਵੀ ਦੱਬਿਆ ਗਿਆ ਬਲੇਟ ਮਾਰ ਕੇ ਅੰਗ ਪਾੜੇ ਗਏ ਪੈਨ ਮਾਰ ਕੇ ਖਰਾਬ ਕੀਤੇ ਗਏ ਗੁਰੂਗਰਾ ਸਾਹਿਬ ਨੂੰ ਦਿੱਤਾ ਮਾਰਿਆ ਗਿਆ ਪਰ ਸੰਤ ਸਮਾਜ ਇਕੱਠਾ ਨਹੀਂ ਹੋਇਆ ਸੰਤ ਸਮਾਜ ਨੇ ਕਾਲ ਨਹੀਂ ਕੀਤੀ ਇਕੱਠੇ ਹੋ ਜੋ ਸੰਤ ਸਮਾਜ ਦੀ ਸਟੇਜ ਦਿਖਾਓ ਮੈਨੂੰ ਕਿਹੜੀ ਹੈ ਚੋਗਿਆ ਸਾਲਾਂ ਦੇ ਵਿੱਚ ਇਹਨਾਂ ਦੀ ਸਾਰੇ ਇਕੱਠੇ ਹੋਏ ਹੁਣ ਉਹ ਤਾਂ ਤੁਸੀਂ ਕਿਹਾ ਨਹੀਂ ਬਾਬਾ ਬਲਬੀਰ ਸਿੰਘ ਜੀ ਬੇਅਦਬੀ ਕਰਨ ਵਾਲੇ ਦੇ ਨੱਕ ਚਨ ਖੇਲ ਪਾਰ ਕੇ ਬੰਨ ਕੇ ਕਾਲ ਤੱਕ ਸਰ ਤੇ ਲਿਆਵਾਂਗੇ ਤੇ ਉਹ ਜਿੰਨੀ ਕਿ ਸਾਨੂੰ ਸੂਝ-ਬੂਝ ਸੀ ਆਸ਼ਿਆ ਸੱਤਾ ਸਾਲਾ ਚਾਪਾ ਤਾਂ ਵੰਗਾ ਰਿਆ ਤਸੋ ਅ ਜਦੋਂ ਆ ਪਿੱਛੇ ਮਹੀਨਾ ਪਹਿਲਾਂ ਗੁਰਪੁਰਬ ਤੇ ਉਹ ਮਹਾਰਾਸ਼ਟਰ ਵਾਲੀ ਸਾਈਡ ਜਦੋਂ ਨਕਲੀ ਇੱਕ ਬੀਬੀ ਗੁਰਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰਨ ਕਰਕੇ ਉਹ ਨਾਟਕ ਕਰਦੀ ਆ ਤੇ ਗੁਰਨਾਨਕ ਨੂੰ ਦੀ ਪੂਜਾ ਕਰਨ ਵਾਲੇ ਸਾਰੇ ਨਾਨਕਸਰਿਆਂ ਦੇ ਵਿੱਚੇ ਬਾਬਾ ਜੀ ਤੁਸੀਂ ਉਹ ਤਾਂ ਤੁਸੀਂ ਕਹਾਂ ਨਹੀਂ ਅਸੀਂ ਬੀਬੀ ਨੂੰ ਤੇ ਨਾਲ ਉਹ ਤਿਆਰ ਕਰਨ ਵਾਲਿਆਂ ਨੂੰ ਨੱਕ ਚ ਲੱਗੇ ਲਾ ਕੇ ਲਿਆਵਾਂਗੇ ਕਿਦੋਂ ਕਿੱਥੇ ਸੀ ਸੰਤ ਸਮਾਜ ਸਾਰਾ ਗੁਰਨਾਨਕ ਦੇ ਮਹਾਰਾਜ ਦੀਆਂ ਫੋਟੋ ਜਿਹੜੀਆਂ ਤੁਸੀਂ ਉੱਥੇ ਪੂਜਦੇ ਆ ਉਹਨਾਂ ਫੋਟੋਆਂ ਦੇ ਪ੍ਰਿੰਟ ਕੱਟ ਤੇ ਸ਼ਰਾਰਤੀਆਂ ਸਾਰਾ ਵੱਲੋਂ ਟਾਇਲਟ ਵਿੱਚ ਪਾ ਕੇ 플ਸ਼ ਕਰ ਦਿੱਤੇ ਗਏ ਆ ਉਦੋਂ ਤੁਹਾਡਾ ਸੰਤ ਸਮਾਜ ਕਿੱਥੇ ਸੀਗਾ ਉਦੋਂ 3 ਸਾਲ ਪਹਿਲਾਂ ਲੁਧਿਆਣੇ ਦਾ ਇੱਕ ਫਿਰਕੂ ਹਿੰਦੂ ਅਨਿਲ अरोड़ा ਜਿਨੇ ਇਹ ਗੱਲ ਆਖੀ ਸੀ ਸੰਗਤ ਜੀ ਧਿਆਨ ਨਾਲ ਸੁਣਿਓ ਅਨਿਲ अरोड़े ਨੇ ਇਹ ਗੱਲ ਆਖੀ ਸੀ ਵੀ ਗੁਰਨਾਨਕ ਦੇਵ ਦੇ ਮਾਤਾ ਪਿਤਾ ਮਹਤਾ ਕਾਲੂ ਜੀ ਤੇ ਤ੍ਰਿਪਤਾ ਦੇਵੀ ਜੇ ਵਿਆਹ ਤੋਂ ਵਿਆਹ ਤੋਂ ਬਾਅਦ ਤੇ ਇਹ ਮਨਾ ਸੋਇਆ ਸੌ ਜਾਇਆ ਕਰਦੇ ਹਜੇ ਗੱਲ ਤਾਂ ਉਹਨੇ ਹੋਰ ਆਕੀ ਸੀ ਕਹਿਣੀ ਮੇਰਾ ਜਮੀਰ ਆਤਮਾ ਉਹ ਪ੍ਰਵਾਨ ਨਹੀਂ ਕਰਦੀ ਵੀ ਮੈਂ ਉਹ ਗੱਲ ਆਪਦੇ ਮੂੰਹੋਂ ਰਿਪੀਟ ਕਰਾਂ ਉਹ ਕਹਿੰਦੇ ਵੀ ਜੇ ਇਹਨਾਂ ਦੇ ਸਰੀਰ ਕੇ ਸੰਬੰਧ ਨਾ ਬਣਦੇ ਤੇ ਸਿੱਖ ਪੈਦਾ ਨਹੀਂ ਸੀ ਹੁਣੇ ਸੀ ਉਹ 50 ਕਿਲੋਮੀਟਰ ਜਗਰਾਉ ਤੋਂ ਲੁਧਿਆਣਾ ਪੈਂਦਾਗਾ ਤੇ ਕਿਸੇ ਇੱਕ ਨਾਨਕ ਸਰਗੇ ਦੇ ਮੂੰਹੋਂ ਜ਼ੁਬਾਨੋਂ ਇਹ ਗੱਲਬਾਤ ਨਿਕਲ ਗਈ ਹੋਗੀ ਵੀ ਸੰਤ ਸਮਾਜ ਇਕੱਠਾ ਕਰਕੇ ਬਲਦੀਰ ਸਿੰਘ ਨੂੰ ਸਦਕੇ ਤੇ ਨੈਲ ਰੋਡ ਨੂੰ ਲਿਆ ਕੇ ਨਾਨਕ ਸਰਾਂ ਦੀ ਬੁੱਕਲ 'ਚ ਸੜਦੂਗਾ ਅੱਜ ਵੀ ਫਤੇਨਾਮਾ ਦੇ ਵਿੱਚ ਨੋਟ ਛਾਪੇ ਪ੍ਰੈਸ ਨੋਟ ਛਾਪਿਆ ਹੋਇਆ ਫਟੇਨਾਮੇ ਦੇ ਵਿੱਚ ਵੀ ਦਾਸ ਦੀ ਫੋਟੋ ਲੱਗੀ ਅਤੇ ਮੇਰਾ ਉੱਥੇ ਸਟੇਟਮੈਂਟ ਕੀ ਸੀ ਮੈਂ ਵੰਗਾ ਰਿਆ ਸੀ ਗਵਰਨਮੈਂਟ ਤੇ ਪੁਲਿਸ ਨੂੰ ਵੀ ਜੇ ਨੈਲ ਰੋੜਾ 2-3 ਦਿਨਾਂ ਦੇ ਵਿੱਚ ਨਾ ਫੜਿਆ ਗਿਆ ਤੇ ਅਸੀਂ ਇਹਦੇ ਪਿੱਛੇ ਪਏ ਹਾਂ ਜੇ ਸਾਡੇ ਹੱਥਾਂ ਗਏ ਤੇ ਨੈਲ ਰੋੜੇ ਨੂੰ ਮਾਰਨਾ ਨਹੀਂ ਦੀ ਜੀ ਵੱਡ ਕੇ ਅਦਾਲਤ ਚ ਪੇਸ਼ ਹੋਵਾਂਗੇ ਵੀ ਅਸੀਂ ਸਿੱਖਾਂ ਤੇ ਸਾਡੇ ਪਹਿਲੀ ਪਾਤਸ਼ਾਹੀ ਦੇ ਵਿਰੋਧ ਦੇ ਨੇ ਆਹ ਬਿਆਨਬਾਜ਼ੀ ਕੀਤੀ ਸੀ ਤੇ ਅਸੀਂ ਇਹਦੀ ਜੀ ਵੱਢੀ ਆ ਉਦੋਂ ਤੁਸੀਂ ਸੰਤ ਸਮਾਜ ਇਕੱਠਾ ਕੀਤਾ 3 ਦਿਨ ਪਹਿਲਾਂ ਅੱਜ ਤੋਂ ਆਹ 2-3 ਦਿਨ ਪਹਿਲਾਂ ਸਾਰਾ ਪੰਜਾਬ ਪੱਬਾ ਭਾਰ ਸੀ ਗੰ ਕਿੰਨੇ ਸਿੱਖਾਂ ਨੇ ਦਸਤਾਰਾਂ ਲਈਆਂ ਉਹ ਭਈਆਂ ਨੇ ਸਿੱਖਾਂ ਨੂੰ ਬੰਗਾਰਤਾ ਪੰਜਾਬ ਦੀ ਧਰਤੀ ਤੇ ਆ ਕੇ 50 ਕਿਲੋਮੀਟਰ ਪੈਂਦਾ ਨਾਨਕਸਰ ਤੇ 800 ਡੇਰਾ ਥੋਟਾ 88 ਟੂਟਾ ਆਈਆਂ ਗੱਲਬਾਤ ਕਰਦੇ ਆ ਤੁਸੀਂ ਤੇ ਸੰਤ ਸਮਾਜ ਨੂੰ ਬਾ ਤੁਸੀਂ ਅਪੀਲ ਨਹੀਂ ਕੀਤੀ ਕਿ ਵੀ ਅੱਜ ਸੰਤ ਸਮਾਜ ਇਕੱਠਾ ਹੋ ਜੇ ਵੀ ਕੈਂਸਰ ਹੁੰਦਾ ਬੱਚਿਆਂ ਨੂੰ ਸੰਗਤਾਂ ਨੂੰ ਵੀ ਸੰਗਤ ਸਾਡੀ ਹੈਗੀ ਤੇ ਆਪਾਂ ਉਹਨਾਂ ਨੂੰ ਵਿਚਾਲ ਗਏ ਸੰਤ ਸਮਾਜ ਇਕੱਠਾ ਨਹੀਂ ਕੀਤਾ ਸੰਗਤ ਜੀ ਜੇ ਅੰਕੜੇ ਕੱਢਣੇ ਹੁਣ ਪਿੰਡਾਂ ਦੇ ਹਿਸਾਬ ਨਾਲ ਨਹੀਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਦੇਖਗੇ ਤੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਰੋਜ਼ ਇੱਕ ਰੇਪ ਹੁੰਦਾ ਰੇਸ਼ੋਆ ਤੇ ਇੱਕ ਮੌਤ ਦੀ ਚਿੱਟੇ ਨਾ ਨੌਜ ਸਤ ਜੀ ਸਾਰਾ ਪੰਜਾਬ ਤੁਹਾਡੇ ਬੱਚੇ ਆ ਤੇ ਤੁਸੀਂ ਕਦੇ ਸੰਤ ਸਮਾਜ ਦਾ ਕੱਠ ਨਹੀਂ ਕੀਤਾ ਕਦੇ ਬਾਬਾ ਬਲਦੀਰ ਸਾਹਿਬ ਤੂੰ ਕਹਾਂ ਨਹੀਂਦਾ ਵੀ ਨਸ਼ਾ ਵੇਚਣ ਵਾਲੇ ਨੂੰ ਰੇਪ ਕਰਨ ਵਾਲੇ ਨੂੰ ਬੰਨ ਕੇ ਲਿਆ ਕੇ ਅਸੀਂ ਇੱਥੇ ਸੈੱਟ ਲੈਨੇ ਆ ਵੀ ਜਿਵੇਂ ਵੀ ਦੂਜੇ ਵਢੇਰਿਆਂ ਨੇ ਸਾਡੇਆਂ ਨੇ ਸਜ਼ਾ ਦਿੱਤੀ ਸੀਗੀ ਤੁਹਾਨੂੰ ਇਹ ਸਾਧੂ ਇਹ ਚੰਗੇ ਹੋਗੇ ਜਿਨ੍ਹਾਂ ਦੇ ਉੱਤੇ ਦੋਸ਼ ਲਾ ਕੇ ਨਾਲੇ ਬੀਬੀ ਵੱਲੋਂ ਲੱਗੇ ਆ ਮੇਰੇ ਵੱਲੋਂ ਨਹੀਂ ਲਾਇ ਲੂਏ ਕਹ ਕੇ ਮੈਂ ਤਾਂ ਇਹਨਾਂ ਦੇ ਸਿਸਟਮ ਤੇ ਲਾਇਆ ਵੀ ਤੁਹਾਡੇ ਸਿਸਟਮ ਚ ਇਹ ਹੋਇਆ ਤੇ ਵਿੱਦ ਪ੍ਰੂਫ ਲਾਇਆ ਬੱਚਾ ਨੇ ਗਵਾਹੀਆਂ ਦਿੱਤੀਆਂ ਤਾਂ ਲਾਇਆ ਉਹ ਪੰਜਾਬ ਦੇ ਵਿੱਚ ਰੋਜ਼ ਰੇਪ ਹੋ ਰਿਹਾ ਤੀਜੇ ਦਿਨ ਬੇਆਦਬੀ ਹੋ ਰਹੀ ਆ ਦੂਜੇ ਦਿਨ ਇੱਕ ਦਿਨ ਛੱਡ ਕੇ ਰੇਪ ਹੋ ਰਿਹਾ ਕੁੜੀਆਂ ਸੇਫ ਨਹੀਂ ਹੈਗੀਆਂ 80% ਕੁੜੀਆਂ ਵੈਜਾਂ ਹੋਈਆਂ ਨੂੰ ਧੋਖੇ ਦੇ ਕੇ ਨੌਜਵਾਨਾਂ ਨੇ ਬਾਹਰ ਉੱਠ ਗਏ ਤੇ ਉਹ ਆਪਦੇ ਪੇਕੇ ਪਿੰਡ ਦੁਖੀ ਬੈਠੇ ਆ ਬਿਨਾ ਤਲਾਕਾ ਦੇ ਵਿੱਚ ਤੁਸੀਂ ਕਿਸੇ ਨੇ ਕਹਿ ਨਹੀਂ ਸੀ ਉਹਨਾਂ ਨੂੰ ਨਕੇਲ ਪਾ ਕੇ ਲੈ ਆਈਏ ਮੈਰੋਂ ਵਾਲੀ ਤੁਹਾਨੂੰ ਚੇਤੇ ਆ ਗਿਆ ਕੱਲਾ ਵੀ ਉਹ ਧੋਖੀ ਆ ਵੀ ਪੰਥ ਦਾ ਉਹਨੇ ਇਹਨਾਂ ਤੇ ਦੋਸ਼ ਲਾਤੇ ਬਹੁਤ ਮਾੜੀ ਗੱਲ ਆ ਸੰਗ ਤੇ ਵਿਚਾਰੇ ਵੀ ਇਹ ਮੇਰੇ ਦੁਸ਼ਮਣ ਨਹੀਂ ਹੈ ਮੈਂ ਤਾਂ ਇਹਨਾਂ ਨੂੰ ਆਪਦੇ ਮਗਰ ਲਾ ਲਿਆ ਇਹ ਤਾਂ ਦੁਸ਼ਮਣ ਥੋੜੇ ਆ ਪੰਜਾਬ ਦੇ ਆ ਮੜਾ ਮੋਟਾ ਸੋਚੋ ਵੀ ਬੰਦੀ ਸਿੰਘਾਂ ਨੂੰ ਕਿੰਨਾ ਟਾਈਮ ਹੋ ਗਿਆ ਬੰਦੀ ਹੋਇਆਂ ਨੂੰ ਆ ਦਿਬੜੂ ਗੜ੍ਹ ਦੇ ਵਿੱਚ ਜਿਹੜੇ ਬੰਦ ਬੈਠੇ ਆ ਉਹ ਥੋੜੇ ਹੀ ਆ ਆਪਣੇ ਪੰਜਾਬ ਦੇ ਧੀਆਂ ਪੋਤੇ ਆਪਣੇ ਭਰਾ ਹੀ ਆ ਸੰਤ ਸਮਾਜ ਨੇ ਇਕੱਠਾ ਕੀਤਾ ਬਈ ਸਰਕਾਰ ਨੂੰ ਵੰਗਾਰਿਆ ਨਹੀਂ ਹੈਗਾ ਇੱਥੇ ਮੇਰੇ ਬ੍ਰੋਦਰ ਦਾ ਤੁਸੀਂ ਕੰਪਲੇਂਟ ਪੇਪਰ ਜਾ ਪਾ ਕੇ ਪੁਲਿਸ ਅਫਸਰ ਨੂੰ ਬੜਾਤਾ ਵੀ ਕਿੰਨੇ ਦਿਨਾਂ ਚ ਕਾਰਵਾਈ ਕਰੋਗੇ ਪ੍ਰਸ਼ਾਸਨ ਨੂੰ ਮੈਂ ਕਿਹੜਾ ਚਾਹੁੰਦਾ ਵੀ ਤੁਸੀਂ ਜਿਹੜੀ ਇਹਨਾਂ ਨੇ ਕੰਪਲੀਟ ਦਿੱਤੀ ਆ ਤੁਸੀਂ ਮੇਰੇ ਤੇ ਐਫ ਆਈ ਆਰ ਦਰਜ ਕਰ ਦਿਓ ਕੋਈ ਚੱਕਰ ਨਹੀਂ ਹੈਗਾ ਮੈਂ ਇੱਕ ਗੱਲ ਦੱਸ ਦੇਵਾਂ ਵੀ ਮੈਂ 31 ਅਦਸਤ ਜੱਦੇ ਦਾ ਚਰਨ ਘਾਟ ਆਲਾ ਸਾਥ ਕੁੱਟਿਆ ਉਹਦੇ ਦਾ ਉੱਥੇ ਤਾਂ ਮੈਂ ਘਰੇ ਨਹੀਂ ਗਿਆ ਮੈਂ ਮੈਨੂੰ ਜਦੋਂ ਇਹਨਾਂ ਬਾਰੇ ਪਤਾ ਲੱਗਾ ਠੀਕ ਹੈ ਤੁਸੀਂ ਕਮਾਲ ਕਰੀ ਜਾਂਦੇ ਆ ਤੁਸੀਂ ਉੱਥੇ ਸਟੇਜ ਸਜਾ ਲਈ ਤੁਸੀਂ ਸੰਤ ਸਮਾਜ ਇਕੱਠਾ ਕਰ ਲਿਆ ਵੀ ਸਾਡੇ ਤੇ ਦੋਸ਼ ਲਾ ਕੇ ਉਹ ਦੋਸ਼ ਸੱਚੇ ਆ ਅਖਬਾਰਾਂ ਦੀਆਂ ਖਬਰਾਂ ਉਹ ਕਟੰਗੀਆਂ ਪਈਆਂ ਸਾਡੇ ਕੋਲੇ ਕੀ ਕੁਝ ਹੋਇਆ ਉੱਥੇ ਉਹਦੀ ਤਾਂ ਤੁਸੀਂ ਗੱਲਬਾਤ ਨਹੀਂ ਕਰਦੇਗੇ ਮੈਨੂੰ ਫੜਨ ਦੇ ਤੌਰ ਪਿਆ ਤੇ ਉੱਤੋਂ ਕਹਿੰਦਾ ਜੇ ਗਵਰਨਮੈਂਟ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਮੇਰੋ ਵਾਲੇ ਤੇ ਫਿਰ ਕਾਰਵਾਈ ਸਿੰਘਾਂ ਨੂੰ ਕਰਨੀ ਆਉਦੀ ਆ ਤੁਸੀਂ ਆਪਦੇ ਸਿੰਘਾਂ ਤੋਂ ਕਾਰਵਾਈ ਕਰਾ ਲਓ ਤੁਸੀਂ ਆਦੇ ਸਿੰਘਾਂ ਨੂੰ ਕਰਾ ਲਓ ਸਿੰਘਾਂ ਤੋਂ ਕਰਾ ਲਓ ਇੰਨਾ ਇਤਤਾਮ ਚਾਹਵਾ ਤੁਹਾਡੇ ਕੋਲੇ ਸਿੰਘਾਂ ਨੂੰ ਕਾਰਵਾਈ ਕਰਾ ਲਓ ਤੇ ਸਿੰਘਾਂ ਨੂੰ ਮੈਂ ਕਹਿਣਾ ਚਾਹੁੰਦਾ ਮੇਰਾ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਜਿਹਨੇ ਚੜ ਕੇ ਆਉਣਾ ਮੇਰੇ ਤੇ ਤਾਂ ਹਸਾਬ ਕਿਤਾਬ ਜਿਹਾ ਲਾ ਕੇ ਆਇਓ ਫਿਰ ਨਾ ਕੋਈ ਦੱਸਿਆ ਨਹੀਂ ਵੀ ਅਸੀਂ ਤਾਂ ਮੈਂ ਤਾਂ ਹਰੇਕ ਨੂੰ ਇਹ ਗੱਲਬਾਤ ਕਹੀ ਨਾ ਵੀ ਮੈਂ ਕੁਝ ਕੁ ਪਰਿਵਾਰਾਂ ਨੇ ਤੇ ਕੁਝ ਕੁ ਆਪਦੇ ਸਰਕਲ ਦੇ ਸਿੰਘਾਂ ਨੇ ਗੱਲਬਾਤ ਕੀਤੀ ਸੀ ਬਾਬਾ ਜੀ ਨੇ ਹੁਣ ਆਪਾਂ ਇਹਨਾਂ ਦਾ ਕਲੀਅਰ ਹੋ ਗਿਆ ਵੀ ਇਹਨਾਂ ਨੇ ਇਹ ਪਰਤੂਤਾ ਕੀਤੀ ਹੈ ਤਾਂ ਆਪਾਂ ਇਹ ਸੋਚ ਕੇ ਵੀ ਇਹਨਾਂ ਨੂੰ ਸਜ਼ਾ ਕੀ ਦੇਣੀ ਆ ਇਹ ਆਪਾਂ ਹੁਣ ਖਾਰਾ ਨਹੀਂ ਪਾਉਣਾ ਕਿ ਵੀ ਆਪਾਂ ਪੰਥ ਦੀ ਤੇ ਬਾਣੀ ਦੀ ਬੇਇੱਜ਼ਤੀ ਜੀ ਹੁੰਦੀ ਆ। ਆਪਾਂ ਦੂਜੇ ਦਿਨ ਇਹ ਵੀਡੀਓ ਆਡੀਓ ਨਾਲ ਅੱਛਾ ਅਟੈਚ ਕਰਕੇ। ਤੇ ਸਾਨੂੰ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਚਾਰ ਬੱਚਿਆਂ ਨੇ ਆਉਂਦੀਆਂ ਵੀਡੀਓ ਬਣਾ ਕੇ ਭੇਜਤੀਆਂ ਵੀ ਸਾਡੇ ਤਾਂ ਫਲਾਣੇ ਬਾਬੇ ਨੇ ਸਾਡੇ ਨਾਲ ਕੀਤਾ ਨਾਨਕਸਰ ਦੇ ਵਿੱਚ, ਜਗਰਾਉਂ ਠਾਠ ਦੇ ਵਿੱਚ। ਤੇ ਬਾਬਾ ਬਲਵੀਰ ਸਿੰਘ ਜੀ ਤੁਹਾਡਾ ਸਤਿਕਾਰ ਆ ਤੁਸੀਂ ਫਰਲਾ ਛੱਡਿਆ ਸਿੰਘ ਆ ਤੁਸੀਂ ਬਾਣਾ ਪਾਇਆ ਵਿਆ। ਬਾਬਾ ਜਿਹੜਾ ਉੱਥੇ ਬੱਚਿਆਂ ਦੇ ਨਾਲ ਹੋਊਗੀ ਗੱਲਬਾਤ ਜੱਟ ਚਰਨ ਘਾਟ ਵਾਲੇ ਡੇਰੇ 'ਚ ਹੋਊਗੀ ਉਹਦਾ ਤੁਸੀਂ ਜ਼ਿਕਰ ਨਹੀਂ ਕੀਤਾ। ਤੁਸੀਂ ਉੱਥੇ ਮਾੜਾ ਮੋਟਾ ਇਹਨਾਂ ਨੂੰ ਵੀ ਤਾਂ ਕੋਸ ਦੇ ਇਦਾਂ ਗੱਲਬਾਤਾਂ ਨਹੀਂ ਕਰੀਦੇ ਹਾਂ ਲਾ ਜੇ ਨੈਗ ਸਿੰਘਾਂ ਤੇ ਨਿੰਗਾ ਸਿੰਘਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ ਤੇ ਕਰੋ ਤੇ ਆਪਾਂ ਤਾਂ ਕਰਾਂਗੇ ਕੀਤੀ ਆ ਪਹਿਲਾਂ ਵੀ ਕੀਤੀ ਸੀ ਜਿੰਨਾ ਚਿਰ ਸਾਹ ਚੱਲਦੇ ਕਰਾਂਗੇ ਮੈਂ ਪਹਿਲਾਂ ਵੀ ਕਿਹਾ ਸੀ ਪੁਲਿਸ ਮੇਰੇ ਤੇ ਕਾਰਵਾਈ ਕਰੇ ਮੈਂ ਇਹਨਾਂ ਤੇ ਦੋਸ਼ ਲਾਏ ਆ ਦੋਸ਼ ਜਿਹੜੇ ਖਵਾਰਾ ਚਾਹਿਆ ਉਹੋ ਸੰਗਤ ਮੂਰੇ ਰੱਖੇ ਆ ਲੋਕਾਂ ਨੇ ਜਿਹੜੀਆਂ ਗੱਲਬਾਤ ਹੱਡ ਬੀਤੀਆਂ ਦੱਸੀਆਂ ਉਹ ਮੈਂ ਸੰਗਤ ਦੇ ਸਾਹਮਣੇ ਰੱਖਾਂਗਾ ਵੀ ਆਹ ਕੁਝ ਹੁੰਦਾ ਤੇ ਇਹ ਮੇਰੇ ਤੇ ਜੇ ਇਸ ਪ੍ਰਤੀ ਕੋਈ ਐਫ ਆਈ ਆਰ ਹੁੰਦੀ ਆ ਤੇ ਹੋ ਜੇ ਕੋਈ ਚੱਕਰ ਨਹੀਂ ਜਿੱਥੇ ਦੂਜੇ ਪਾਸੇ ਮੈਂ ਇਹ ਵੀ ਭੋਗਤ ਲੂੰਗਾ ਪੁਲਿਸ ਮੈਨੂੰ ਸੱਦੂਗੀ ਮ ਮੈਂ ਬਾਹਰੰ ਤੇਰੀ ਰਹਿਣਾ ਵਾ ਮੈਂ ਘਰੇ ਤਾਂ ਗਿਆ ਹੀ ਨਹੀਂ ਮੈਨੂੰ ਤਾਂ 3-4 ਮਹੀਨੇ ਹੋ ਗਏ ਮੈਂ ਜਾਂਦਾ ਨਹੀਂ ਘਰ ਦੇ ਨਾਲ ਪਹਿਲਾਂ ਵੀ ਹੈ ਨਹੀਂ ਠੀਕ ਆ ਤੇ ਜੇ ਤੁਸੀਂ ਕਹੋਗੇ ਵੀ ਇਸ ਗੱਲ ਨੂੰ ਵਧਾਉਣਾ ਵਾ ਤੇ ਫੇਰ ਭਾਈ ਇਹਨਾਂ ਦੇ ਹੱਥ ਦੇ ਵਿੱਚ ਆ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਮੈਂ ਤਾਂ ਹੈਰਾਨ ਇਸ ਗੱਲ ਤੇ ਓਏ ਜਿਨ੍ਹਾਂ ਨੇ ਗੁਰਨਾਨਕ ਦੇਵ ਮਹਾਰਾਜ ਦੀਆਂ ਇੰਨੀਆਂ ਬੇਆਦਮੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਇੰਨੀਆਂ ਬੇਆਦਮੀਆਂ ਹੋਈਆਂ ਗੁਰੂ ਗੋਬਿੰਦ ਸਿੰਘ ਦੀ ਵੀ ਇੰਨਾ ਕੁਝ ਬੋਲ ਦਿੱਤਾ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ ਕਿੰਨੇ ਆ ਮਾਵਾਂ ਦੇ ਪੁੱਤ ਕਿੰਨੀਆਂ ਧੀਆਂ ਦੇ ਸੁਹਾਗ ਉੱਜੜ ਗਏ ਨਸ਼ੇ ਦੇ ਨਾਲ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆ ਕਾਲੇ ਪਾਣੀਆਂ ਦੇ ਨਾਲ ਓਏ ਸਾਰੇ ਪੰਜਾਬ ਨੂੰ ਕੈਂਸਰ ਹੋਣ ਲੱਗਾ ਵਾ ਉਦੋਂ ਸੰਤ ਸਮਾਜ ਇਕੱਠਾ ਨਹੀਂ ਹੋਇਆਗਾ ਤੇ ਜੇ ਇੱਕ ਡੇਰੇ ਦੀ ਸੱਚਾਈ ਬਾਹਰ ਆ ਗਈ ਤੇ ਸੰਤ ਸਮਾਜ ਇਕੱਠਾ ਕਰਕੇ ਮਹਿਰੋ ਵਾਲੇ ਨੂੰ ਅੱਗੇ ਲਕੇ ਲਾ ਕੇ ਲੈਉਣੀ ਖੜਾ ਜੀ ਦਾ ਵਾੜਾ ਨਹੀਂ ਹੈਗਾ ਮਹਿਰੋ ਵਾਲੇ ਨੂੰ ਫੜ ਕੇ ਲੈਣਾ ਬਾਬਾ ਬੋਇ ਸਿੰਘ ਜੀ ਇਹ ਤਾਂ ਤੁਸੀਂ ਇੱਥੋਂ ਆਪਦੇ ਸਿੰਘਾਂ-ਸੁੰਗਾਂ ਨੂੰ ਕਹੋ ਮਾੜੀ-ਮੋਟੀ ਗੱਲਬਾਤ ਕਰਨ ਮੇਰੇ ਨਾਲ ਚੜ ਕੇ ਆਉਣਾ ਮੇਰੇ ਤੇ ਉਹਨਾਂ ਨੂੰ ਦੋ ਹਥਿਆਰ ਬਥੇਰੇ ਤੁਹਾਡੇ ਕੋਲ ਉਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਉਧ ਸੰਗਤ ਸੰਗਤ ਕਦੇ ਸਾਡੇ ਮੂਰੇ ਝੋਕ ਮਹਿਰੋ ਵਾਲਿਆ ਤੂੰ ਗਲਤ ਹੈ ਤੇ ਮੈਂ ਸੰਗਤ ਤੋਂ ਮਾਫੀ ਮੰਗੂਗਾ ਤੇ ਜਿਉਂਦੇ ਜਿਵੇਂ ਮੇਰੇ ਤੋਂ ਜੇ ਚਟ ਕੱਪੜੇ ਤੇ ਜਾਂ ਇਸ ਸਟੇਜ ਤੇ ਬੈਠੇ ਸਾਹਰ ਕਹਿ ਦੇਣਗੇ ਕਿ ਮਹਿਰੋ ਵਾਲੇ ਦਾ ਪੋਟਾ ਪੋਟਾ ਅਸੀਂ ਵੜਦੇ ਆਂਗੇ ਤੇ ਮਹਿਰੋ ਵਾਲੇ ਤੋਂ ਮਾਫੀ ਮੰਗਾਵਾਂਗੇ ਇਹ ਤੁਸੀਂ ਸੁਪਨੇ ਚ ਲੱਵਾ ਬਤਾ ਆਖ ਰਹੀਆਂ ਸੁੱਤੇ ਬਿਆਣੇ ਸਟੇਜਾਂ ਦੇ ਉੱਤੇ ਮਹਿਰੋ ਵਾਲਾ ਕੋਈ ਐਹੋ ਜਿਹੀ ਸ਼ੈ ਨਹੀਂ ਹੈ ਜਿੱਦੋਂ ਤੁਸੀਂ ਇਸ ਸਟੇਜ ਤੇ ਬਹਿ ਕੇ ਖੜ ਕੇ ਮਾਫੀ ਮੰਗਵੀਂ ਮੰਗਵਾ ਲੋਂਗੇ ਰਾਬੀ ਰੱਖਾ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਦੋਸਤੋ ਤੁਹਾਡੇ ਇਸ ਵੀਡੀਓ ਦੇ ਪ੍ਰਤੀ ਕੀ ਵਿਚਾਰ ਨੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਨੂੰ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਿਓ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਉਦੋਂ ਤੱਕ ਰੱਬ ਰਾਖਾ